NAVDEEP DABRIKHANE ਵਾਲਾ ਤੇ ਆਪਣੇ ਦਬੜੀਖਾਨੇ ਪਿੰਡ ਦਾ ਮੁੰਡਾ ਅਨਮੋਲ ਆ, ਬਹੁਤ ਵਧੀਆ ਪੰਜਾਬ ਪੁਲਿਸ ਦੀ ਜਿਹੜੀ ਤਿਆਰੀ ਕਰਵਾਉਂਦਾ ਬੱਚਿਆਂ ਦੀ। ਸੋ ਆਓ ਤੁਹਾਨੂੰ ਅਨਮੋਲ ਨਾਲ ਆਪਾਂ ਮਿਲਾਉਣੇ ਆ। ਬਹੁਤ ਵਧੀਆ ਐਕਸਰਸਾਈਜ਼ ਆਪਣਾ ਭਰਾ ਕਰਵਾਉਂਦਾ ਗਾ। ਭਰਤੀ ਆਉਣੀ ਆ, ਪੁਲਿਸ ਦੀ ਆਉਣੀ ਆ, ਫੌਜ ਦੀ ਆਉਣੀ ਆ। ਸੋ ਬਹੁਤ ਵਧੀਆ ਮੁੰਡਾ ਐਕਸਰਸਾਈਜ਼ ਕਰਵਾਉਂਦਾ। ਸੋ ਵਧੀਆ ਐਥਲੀਟ ਆ ਤੇ ਪਿੰਡ ਵਾਲੇ ਬੱਚਿਆਂ ਨੂੰ ਬੇਨਤੀ ਆ, ਆਸੇ ਪਾਸੇ ਪਿੰਡਾਂ ਦੇ ਬੱਚਿਆਂ ਨੂੰ ਬੇਨਤੀ ਆ, ਆ ਜਾਇਆ ਕਰੋ ਨਾਲ। ਜਿਨ੍ਹਾਂ ਨੇ ਤਿਆਰੀ ਲਾਉਣੀ ਆ, ਤੁਸੀਂ ਵੀ ਆਇਆ ਕਰੋ ਬਾਈ ਕੋਲੇ। ਸੋ ਜਿਹੜੇ ਪਿੰਡ ਦਬੜੀਖਾਨੇ ਦੇ ਬੱਚੇ ਵਧੀਆ ਗੇਮਾਂ ਵੱਲ ਆ ਰਹੇ ਆ, ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕੇ ਆਉਣਾ ਦੋਸਤੋ। ਸੋ ਵਧੀਆ ਮੁੰਡਾ ਇੱਕ ਵਧੀਆ ਜਿਹੜਾ ਮਿਹਨਤ ਕਰਾਉਂਦਾ ਬੱਚਿਆਂ ਨੂੰ ਤੇ ਆਉਣ ਵਾਲੇ ਸਮੇਂ 'ਚ ਬੱਚੇ ਵੀ ਆਪਦੀ ਜਿਹੜਾ ਭਵਿੱਖ ਆ ਉਹਨੂੰ ਸਵਾਰਨਗੇ। ਸੋ ਜੇ ਚੰਗੇ ਪਾਸੇ ਆਉਣਗੇ ਤਾਂ ਭਵਿੱਖ ਵੀ ਫੇਰ ਹੀ ਸਵਾਰਿਆ ਜਾਂਦਾ ਆਪਣਾ ਜ਼ਿੰਦਗੀ ਦਾ। ਸੋ ਬਹੁਤ ਵਧੀਆ ਦੋਸਤੋ, ਅਨਮੋਲ ਆਪਣੇ ਪਿੰਡ ਦਾ ਦਬੜੀਖਾਨੇ ਦਾ ਬੱਚਿਆਂ ਨੂੰ ਇੱਕ ਵਧੀਆ ਜਿਹੜੀ ਮਿਹਨਤ ਲਵਾ ਰਿਹਾ। ਸੋ ਭਰਾ ਨੂੰ ਵੀ ਆਪਣੇ ਨੂੰ ਤਾਂ ਫੁੱਲ ਸਪੋਰਟ ਆ ਤੇ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਸਪੋਰਟ ਕਰਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ।